ਕਿੱਥੇ ਜਾ ਰਿਹਾ ਹੈ ਸਾਹਾਂਕਰੋ ਨਗਰ ਆਸਾ ਸਿੰਘ ਜੀ ਗੁਰਦਾਸ ਮਹਾਰਾਜੀ ਦੇ 248 ਪ੍ਰਕਾਸ਼ ਬਹੁਤ ਬਹੁਤ ਬਧਾਈਆਂ ਇਹ ਨਗਰ ਕੀਰਤਨ ਫਟਾਣਾ ਨਗਰ ਸਰਕਾਰ ਨਗਰ ਤੋਂ ਪੂਨੀ ਚੌਂਕ ਪੜਦਾ ਕੋਈ ਨਹੀਂ ਕੋਰਾ ਦਰਵਾਜ਼ਾ ہماری ਵੇਖਣ ਦੇ ਕੋਈ ਕਹਾਣੀ ਜੇ ਸਾਡੀ ਮੋਰੀ ਵਿੱਚ ਖਾਸੀ ਹੋਵੇ ਸਤਪੁਰੂ ਜੀ ਦਾ ਮਾਰਾ ਜੀ ਬਾਹਰ ਤੇ ਅੰਦਰ باندې ਚੱਲਣ ਦੇ ਕੋਈ ਨਹੀਂ ਕਾਬੂ ਚਾਹੀਏ ਆਸਾਂ ਸਾਰੇ ਨੇ ਸਾਮ ਸਮਾਜਿਕ ਗੁਰਦਾਰ ਮਹਾਰਾਜ ਦੇ ਬੱਚੇ ਅਮੋਲ ਬਣਾ ਦੇਣਾ ਚਾਹੀਦਾ ਨੂੰ ਸਮੁੰਦਰ ਬਹੁਤ ਬਹੁਤ ਬਣਾਇਆ ਸਮੂਹ ਭਾਈਆ ਨੇ ਇਹੀ ਇਹ ਸਾਰੇ ਗੁਰਦਾਰ ਮਹਾਰਾਜ ਦੇ ਬੱਚੇ ਹੋਏ ਪਾਣੀ ਦੇ ਅਨੁਸਾਰ ਜਦੋਂ ਮਿਲਦੇ ਹੈਗਾ ਸਤ ਕੋ ਜੁਣੀ ਕਾ ਨੂੰ ਹੀ ਉਹਨਾਂ ਦਸਿਆ ਸਾਨੂੰ ਵੀ ਉਹਨਾਂ ਦੇ ਕਰਨ ਤੋਂ ਮਨਾਂ ਦੇ ਚੱਲਣਾ ਚਾਹੀਦਾ ਹੈ ਜਿਹਨੇ ਜਿਹਨੇ ਅਪਡੇਟ ਦਿੱਤੇ ਹਨ ਉਹਨਾਂ ਨੂੰ ਮੰਨਣਾ ਚਾਹੀਦਾ ਹੈ ਬਰਾ ਮਿਲ ਕੇ ਜਾਣਾ ਚਾਹੀਦਾ ਹੈ ਨੌਜਵਾਨਾਂ ਦਾ ਨਸ਼ੇ ਤੋਂ ਬਚਣਾ ਚਾਹੀਦਾ ਹੈ ਰਾਜ ਦੇਖ ਰੋ ਜੈਗ ਰੋ ਦੇ ਸੋ ਨਿਰਭੈ ਜੀ ਜੈ ਸਵਾਰਨ ਮੋਦ ਐਕਸ ਸਿਟੀ ਪ੍ਰਧਾਨ ਉੱਤਾਰਕਾਡੀ ਨੂੰ ਆ ਆਜੀ ਨੇ ਰਵਿਦਾਸ ਸਿੰਘ ਮਹਾਰਾਜੀ ਰਵਿਦਾਸ ਮਹਾਰਾਜੀ ਦੀ ਸ਼ੋਭਾ ਯਾਤਰਾ 640 ਮਿਆ ਸਾਹੇ ਹੀ ਮੰਡਪਾਸ਼ੀ ਜਾਪਾ ਸੀ ਲਾਕਾਣਾ ਸੀ ਉਹ ਸਾਰੇ ਸਮੂਹ ਸੰਗਤਾਂ ਲੰਘ ਲਗਾ ਰਹੀ ਹੈ ਅਤੇ ਨਾਲ ਲੱਗੇ ਰਾਜਕਨਾਥ ਦੇ ਬਾਸਾ ਸਾਰੇ ਕਨ ਖੁਰਸ਼ੀਆਂ ਦਾ ਖੇੜਾ ਦਰ ਜੈ ਵੀ ਦੇ ਜੈ ਰਵਿਦਾਸ ਮਹਾਰਾਜੀ

ਤਨਵਾ ਰੋਡ ਖਦੀ ਚੌਕ ਤੋਂ ਪੋਤਾ ਹੋਇਆ ਸ਼ਰਨ دروازੇ ਦੇ ਇਚੋ ਵੀ ਹੁੰਲਾ ਆਇਆ ਪੰਡਾ ਜੀ ਮੱਲੇ ਤੋਂ ਕਟਿਆਰੀ ਮੱਲੇ ਤੋਂ ਕਟਿਆਰੀ ਮੱਲੇ ਤੋਂ ਕਾਜੀ ਮੋੜੀ ਨੂੰ ਦੇਗਾ ਤੇ ਇਹ ਸਮਾਪਤੀ ਅਸੀਂ ਪਾਪਾ ਨੇ ਸ਼ਿਸ਼ਾ ਦੇ ਤੇ ਇਹਨਾਂ ਨੂੰ ਖੰਦ ਕਰਨੀਆਂ ਸਾਡੇ ਗੁਰੂ ਜੀ ਮਹਾਰਾਜ ਜੀ ਨੇ ਜੋਸ਼ ਕਰਦੇ ਉਹਨਾਂ ਦੇ ਕਦਮਾਂ ਤੇ ਚੱਲਦੇ ਹੋਏ ਜਿਸ ਤਰ੍ਹਾਂ ਜੋਣ ਨੇ ਕਿਹਾ ਸੀ ਮੈਂ ਇੱਕ ਇਹੋ ਜਿਹਾ ਖਿਆਲ ਹੈ ਅਲੱਤਾ ਪ੍ਰੋਫੈਸਰਾਂ ਸ਼ੁਰੂ ਕਰਵਾ ਦਿੱਤੇ। ਦੋ ਵੀ ਪੁੱਛੀਏ ਕਿ ਜਵਾਬ ਨਾਲ ਹੋਵੇ। ਇਸੇ ਦੇ ਨਾਲ ਇਸੇ ਕਿਸਮ ਦਾ ਅਜਾਬੇ ਦਾ ਪੈਸੇ ਲਾ ਦੇਣਾ ਨਹੀਂ ਹੋਵੇ। ਐਸਾ ਸਾਹ ਜਹਾਉ ਰਾਜਮਾਂ ਜਹਾਂ ਮਲੇ ਸਮਲ ਕੋ ਆਲੇ ਬਹੁਤ ਬੜੇ ਖੱਤਸਬ ਵਿੱਚ ਇਹ ਵਿਦਾਸ ਹੋਈ ਪਰਸਾਨੀ। ਮਾਸੀ ਆਪਣੇ ਪੈਸੇ ਲਈ ਕਿ ਕਮੇ चलो ताकि आने वाले समय के अपनी होंगे अपने देश कायम संसार कायम कर सकी तो,